ਇੱਕ ਪਾਸੇ ਲੋਕ ਸਭਾ ਚੋਣਾਂ ਨੂੰ ਲੈ ਕੇ ਸਿਆਸਤ ਪੂਰੀ ਤਰ੍ਹਾਂ ਗਰਮਾਈ ਹੋਈ ਹੈ ਤੇ ਦੂਜੇ ਪਾਸੇ ਕਿਸਾਨਾਂ ਦੇ ਨਿਸ਼ਾਨੇ ਤੇ ਬੀਜੇਪੀ ਹੈ। ਉਮੀਦਵਾਰਾਂ ਦਾ ਵਿਰੋਧ ਕਿਸਾਨਾਂ ਦੇ ਵੱਲੋਂ ਕੀਤਾ ਜਾ ਰਿਹਾ। ਬੀਤੇ ਦਿਨੀ ਬਨੂੜ ਦੇ ਵਿੱਚ ਮਹਾਰਾਣੀ ਪ੍ਰਨੀਤ ਕੌਰ ਦਾ ਵਿਰੋਧ ਕਿਸਾਨਾਂ ਦੇ ਵੱਲੋਂ ਕੀਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਜਦੋਂ ਮਹਾਰਾਣੀ ਪ੍ਰਨੀਤ ਕੌਰ ਨਾਭਾ ਵਿਖੇ ਚੋਣ ਪ੍ਰਚਾਰ ਕਰਨ ਦੇ ਲਈ ਪਹੁੰਚਦੇ ਨੇ ਤਾਂ ਉੱਥੇ ਵੀ ਕਿਸਾਨ ਉਹਨਾਂ ਦਾ ਵਿਰੋਧ ਕਰਦੇ ਹੋਏ ਨਜ਼ਰ ਆਉਂਦੇ ਨੇ। ਉਹਨਾਂ ਨੂੰ ਚੰਗਾ ਮਾੜਾ ਤੱਕ ਬੋਲਿਆ ਜਾਂਦਾ ਤੇ ਉਹਨਾਂ ਦੇ ਕਾਫਲੇ ਨੂੰ ਰੋਕਣ ਦੇ ਲਈ ਗੱਡੀਆਂ ਪਿੱਛੇ ਲਗਾਈਆਂ ਜਾਂਦੀਆਂ ਨੇ। ਕੁਝ ਕਿਸਾਨ ਜਿਹੜੇ ਨੇ ਗੱਡੀਆਂ ਨੂੰ ਗਲਤ ਸਾਈਡ ਵੀ ਲੈ ਜਾਂਦੇ ਨੇ। ਅਜਿਹੇ ਦੇ ਵਿੱਚ ਘਟਨਾ ਹੋਣ ਤੋਂ ਵੀ ਬਾਲ-ਬਾਲ ਬਚਾ ਰਹਿੰਦਾ ਹੈ। ਤਾਂ ਇਸ ਵਿਰੋਧ ਤੋਂ ਬਾਅਦ ਮਹਾਰਾਣੀ ਪ੍ਰਨੀਤ ਕੌਰ ਦੇ ਨਾਲ ਜਦੋਂ ਪੱਤਰਕਾਰਾਂ ਦੇ ਵੱਲੋਂ ਗੱਲਬਾਤ ਕੀਤੀ ਜਾਂਦੀ ਹੈ ਤਾਂ ਉਹ ਕਹਿੰਦੇ ਨੇ ਕਿ ਹਰ ਕਿਸੇ ਦਾ ਹੱਕ ਹੈ ਕਿ ਉਹ ਵਿਰੋਧ ਕਰ ਸਕਦਾ ਹੈ, ਪਰ ਇਸ ਤਰੀਕੇ ਦੇ ਨਾਲ ਵਿਰੋਧ ਕਰਨਾ ਕਿਸਾਨਾਂ ਦੇ ਲਈ ਠੀਕ ਨਹੀਂ ਹੈ।
ਅ, ਦੇਖੋ, ਜਿੱਥੇ ਜਿੱਥੇ ਗਈ ਹਾਂ ਮਿਕਸਡ ਹੈਗੇ ਨੇ, ਸ਼ਹਿਰ ਦੇ ਵੀ ਆਉਂਦੇ ਨੇ, ਪਿੰਡਾਂ ਦੇ ਵੀ ਆਉਂਦੇ ਨੇ, ਵਧੀਆ ਰਿਸਪੌਂਸ ਮਿਲ ਰਿਹਾ।
ਅ, ਅੱਜ ਭੁੱਖ ਹੜਤਾਲ ਆ ਜੀ ਅ, ਆਮ ਆਦਮੀ ਪਾਰਟੀ ਦੇ ਲੀਡਰਾਂ ਵੱਲੋਂ ਤੇ ਵਰਕਰਾਂ ਵੱਲੋਂ, ਕਿਸ ਤਰ੍ਹਾਂ ਜੱਜ ਕਰਦੇ ਹੋ?
ਮੈਨੂੰ ਤਾਂ ਪ- ਪਤਾ ਨਹੀਂ, ਉਹਨਾਂ ਦਾ ਆਪਣਾ ਪ੍ਰੋਗਰਾਮ ਹੋਊਗਾ ਤੇ ਕਿ ਮੈਂ ਤਾਂ ਸਵੇਰ ਦੀ ਨਿਕਲੀ ਹੋਈ ਹਾਂ, ਮੈਨੂੰ ਇਹਨਾਂ ਦੇ ਪ੍ਰੋਗਰਾਮ ਦਾ ਪਤਾ ਨਹੀਂ।
ਅੱਜ ਦੇ
ਮੈਡਮ, ਜਿਹੜਾ ਕਿਸਾਨ ਯੂਨੀਅਨ ਜਿਹੜਾ ਪ੍ਰੋਟੈਸਟ ਕਰ ਰਿਹਾ ਤੁਹਾਡੇ ਖਿਲਾਫ ਵੀ, ਜਿਸ ਤਰ੍ਹਾਂ ਅੱਜ ਪਾਤੜਾਂ ਹੋਇਆ ਤੇ ਖਾਸ ਤੌਰ ਤੇ ਨਾਭਾ ਵੀ ਅੱਜ ਸ਼ੁਰੂ ਅ, ਕੋਸ਼ਿਸ਼ ਕੀਤੀ ਆ ਕੋਸ਼ਿਸ਼ ਕੀਤੀ ਆ, ਕਿਸ ਕੀ ਲੱਗਦਾ ਹੈ ਵੀ ਵੀ ਕੀ ਲੱਗਦਾ ਮੈਡਮ ਇਹ ਕਿਉਂ ਹੋ ਰਿਹਾ ਤੇ ਕੀ ਕਰਨਾ ਚਾਹੀਦਾ ਇਸ ਤਰ੍ਹਾਂ?
ਹਾਂਜੀ, ਨਾਭੇ ਨਾਭੇ ਵੀ ਹੋ ਰਿਹਾ, ਹੋ ਰਿਹਾ, ਕੋਸ਼ਿਸ਼ ਨਹੀਂ ਹੋ ਰਹੀ ਹੈ। ਦੇਖੋ, ਇਹਨਾਂ ਦਾ ਆਪਣਾ ਏਜੰਡਾ ਹੈ, ਇਹ ਆਪਣਾ ਕਰ ਰਹੇ ਨੇ, ਅਸੀਂ ਆਪਣਾ ਕੰਮ ਕਰਨਾ ਹੈ। ਸਾਰਿਆਂ ਦੇ ਆਪਣੇ ਆਪਣੇ ਹੱਕ ਨੇ। ਉਹ ਇਹਨਾਂ ਨੂੰ ਵੈਸੇ ਇਹਨਾਂ ਨੇ ਆਪਣੇ ਤੌਰ ਤੌਰ ਤਰੀਕਾ ਵਰਤਿਆ ਹੈ। ਵੈ ਜੇ ਇਹਨਾਂ ਨੂੰ ਨਹੀਂ ਚਾਹੀਦਾ ਤੇ ਪ੍ਰਚਾਰ ਕਰਨ ਵੀ ਨਾ ਪਾਓ ਬੀਜੇਪੀ ਨੂੰ ਵੋਟਾਂ।
ਲੇਕਿਨ ਇਸ ਤਰ੍ਹਾਂ ਪ੍ਰੋਟੈਸਟ ਜਾਇਜ਼ ਹੈ ਇਹਨਾਂ ਦਾ ਜਿਸ ਤਰ੍ਹਾਂ ਕਰਦੇ ਨੇ ਜੀ?
ਅ, ਦੇਖੋ, ਇਲੈਕਸ਼ਨ ਦੇ ਵਿੱਚ ਹੁਣ ਇਲੈਕਸ਼ਨ ਕਮਿਸ਼ਨ ਹੀ ਡਿਸਾਈਡ ਕਰੂਗੀ ਕੀ ਹੈ ਕੀ ਨਹੀਂ, ਪਰ ਇਹ ਇਹਨਾਂ ਦਾ ਤਰੀਕਾ ਹੈਗਾ, ਇਹ ਕਰ ਰਹੇ ਨੇ, ਅਸੀਂ ਆਪਣਾ ਕਰੀ ਜਾ ਰਹੇ ਹਾਂ ਕੰਮ, ਅਸੀਂ ਕੰਮ ਨਹੀਂ ਰੋਕਣਾ ਆਪਣਾ।
ਨਹੀਂ, ਜੇ ਜੇ- ਜਿਸ ਤਰ੍ਹਾਂ ਨਹੀਂ, ਜਿਸ ਇੱਕ ਮਿੰਟ, ਇੱਕ ਮਿੰਟ ਯਾਰ।
ਤੁਹਾਡਾ ਕੰਟੀ ਕੰਟੀਨਿਊ ਰਹੂਗਾ?
ਇਹ ਮੈਂ ਨਹੀਂ ਕਹਿ ਸਕਦੀ ਜੀ, ਉਹਨਾਂ ਨੂੰ ਪੁੱਛੋ ਤੁਸੀਂ, ਉਹ ਦੱਸ ਦੇਣਗੇ।
ਜਿਹੜੇ ਜਿਸ ਤਰੀਕੇ ਨਾਲ ਇਹਨਾਂ ਨੇ ਘੇਰਨ ਦੀ ਕੋਸ਼ਿਸ਼ ਕੀਤੀ, ਗੱਡੀ ਵਿੱਚ ਮਾਰਨੀ ਸੀ, ਜਿਹੜਾ ਮੈਂ ਵੀ ਦੇਖਿਆ, ਕੀ ਕਹਿਣਾ ਚਾਹੁੰਦੇ ਹੋ?
ਪਾਤੜਾਂ
ਮਾਲੀ ਨੁਕਸਾਨ ਵੀ ਹੋ ਸਕਦਾ ਸੀ ਇਸ ਤਰ੍ਹਾਂ?
ਅ, ਦੇਖੋ, ਹੋਇਆ ਨਹੀਂ ਤਾਂ ਹੋ ਸਕਦਾ ਸੀ।
ਹੂੰ ਹੂੰ
ਪਤਾ ਨਹੀਂ, ਦੇਖਦੇ ਹਾਂ, ਹੱਲੇ ਤੱਕ ਤਾਂ ਠੀਕ ਹੈ।
ਨਹੀਂ ਕਿ ਜਿਹੜਾ ਬ- ਮ- ਹੂੰ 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 ਮੈਂ
ਪ੍ਰੋਟੈਸਟ ਆਪਣੀ ਚੀਜ਼ ਦੀ ਕਰੋ, ਦੂਜਿਆਂ ਨੂੰ ਨਾ ਨਾ ਰੋਕੋ, ਦੂਜਿਆਂ ਦੇ ਜਿਹੜੇ ਹੱਕ ਨੇ।
ਕੋਈ ਐਕਸ਼ਨ ਲਿਆ ਜਾ ਸਕਦਾ ਇਲੈਕਸ਼ਨ ਕਮਿਸ਼ਨ ਵੱਲੋਂ ਇਸ ਤਰ੍ਹਾਂ ਦਾ?
ਮੈਂ ਕਹਿ ਨਹੀਂ ਸਕਦੀ ਜੀ, ਤੁਸੀਂ
ਮੈਡਮ ਤੁਸੀਂ ਅੱਜ ਮਾਨ ਸਰਕਾਰ ਅੱਜ ਮਾਨ ਮਾਨ ਸਰਕਾਰ ਨੇ ਭੁੱਖ ਹੜਤਾਲ ਕੀਤੀ ਹੈ, ਕਿਸ ਤਰ੍ਹਾਂ ਦਾ ਬੀਜੇਪੀ ਨੂੰ ਉਹਨਾਂ ਨੇ ਨਿਸ਼ਾਨਾ ਬਣਾਇਆ ਵੀ ਬੀਜੇਪੀ ਧੱਕਾ ਕਰ ਰਹੀ ਹੈਗੀ।
ਮੁਕਾਬਲਾ ਕਿਸੇ ਨਾਲ?
ਚਲੋ ਕੋਈ ਗੱਲ ਨਹੀਂ, ਇਹ ਇੱਥੇ ਧੱਕਾ ਕਰ ਰਹੇ ਹੈ, ਪਹਿਲੇ ਇਹ ਵੀ ਸੋਚ ਲੈਣ।
ਮੇਨ ਮੁਕਾਬਲਾ ਕਿਸ ਤਰ੍ਹਾਂ ਮੰਨਦੇ ਹੋ ਜੀ?
ਸਾਰਿਆਂ ਨਾਲ ਹੀ ਹੁੰਦਾ ਹੈ ਜੀ, ਮੁਕਾਬਲਾ ਤਾਂ ਮੁਕਾਬਲਾ ਹੀ ਹੁੰਦਾ ਹੈ।
ਅਕਾਲੀ ਦਲ ਦਲ ਨਾਲ ਗੱਠਜੋੜ ਨਾ ਹੋਣਾ ਕਿਤੇ ਨਾ ਕਿਤੇ ਨੁਕਸਾਨਦਾਇਕ ਤਾਂ ਨਹੀਂ ਹੈਗਾ ਜੀ?
ਅ, ਮੇਰੇ ਖਿਆਲ 'ਚ ਜੋ ਰੱਬ ਕਰਦਾ ਠੀਕ ਹੀ ਕਰਦਾ ਹੈ। ਬਾਹਰ ਭਾਰਤੀ ਜਨਤਾ ਪਾਰਟੀ ਆਪਣੀ ਅੱਛੀ ਤਰ੍ਹਾਂ ਹੁਣ ਜੜ੍ਹਾਂ ਜਮਾਣਗੇ। ਇਸ ਇਲੈਕਸ਼ਨ ਤੋਂ ਲੈ ਕੇ ਤੁਸੀਂ ਰਿਜ਼ਲਟ ਦੇਖਣਾ, ਔਰ ਅੱਗੇ ਨੂੰ ਪੂਰਾ ਵਿਸ਼ਵਾਸ ਹੈ ਕਿ ਦੋ ਹਜ਼ਾਰ ਸਤਾਈ 'ਚ ਭਾਰਤੀ ਜਨਤਾ ਪਾਰਟੀ ਦੀ ਹੀ ਗਵਰਨਮੈਂਟ ਆਊਗੀ ਪੰਜਾਬ 'ਚ।
ਤੇ ਰੋਕਣਾ ਚਾਹੀਦਾ ਸਰਕਾਰ ਨੂੰ ਇਸ ਤਰ੍ਹਾਂ ਦੀ।
ਇਹ ਤੁਸੀਂ ਸਰਕਾਰ ਨੂੰ ਪੁੱਛੋ, ਇਸ ਤੇ ਮੈਂ ਨਹੀਂ ਕੁਝ ਕਹਿਣਾ ਚਾਹੁੰਦੀ, ਉਹਨਾਂ ਦੀ ਜ਼ਿੰਮੇਵਾਰੀ ਹੈ, ਉਹ ਦੇਖੋ।
ਉਧਰ ਦੂਜੇ ਪਾਸੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਅਤੇ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਅਤੇ ਖੇਤੀਬਾੜੀ ਕਿਸਾਨ ਵਿਕਾਸ ਫਰੰਟ ਦੇ ਆਗੂਆਂ ਦੇ ਨਾਲ ਜਦੋਂ ਪੱਤਰਕਾਰ ਦੇ ਵੱਲੋਂ ਗੱਲਬਾਤ ਕੀਤੀ ਜਾਂਦੀ ਹੈ ਤਾਂ ਉਹ ਕਹਿੰਦੇ ਨੇ ਕਿ ਜੋ ਵੀ ਬੀਜੇਪੀ ਦਾ ਉਮੀਦਵਾਰ ਵੋਟਾਂ ਮੰਗਣ ਦੇ ਲਈ ਸਾਡੇ ਕੋਲ ਆਵੇਗਾ, ਅਸੀਂ ਉਸ ਦਾ ਡਟ ਕੇ ਵਿਰੋਧ ਕਰਾਂਗੇ। ਉਹਨਾਂ ਨੂੰ ਪਿੰਡਾਂ ਦੇ ਵਿੱਚ ਵੜਨ ਨਹੀਂ ਦਿੱਤਾ ਜਾਵੇਗਾ ਕਿਉਂਕਿ ਬੀਜੇਪੀ ਕਿਸਾਨ ਵਿਰੋਧੀ ਪਾਰਟੀ ਹੈ।
ਕਿਉਂਕਿ ਨਾਭੇ ਦੇ ਵਿੱਚ ਬੀਜੇਪੀ ਦੀ ਦਲੀ ਮਹਾਰਾਣੀ ਪ੍ਰਨੀਤ ਕੌਰ ਆ ਰਹੀ ਆ, ਉਹਦਾ ਕਿਸਾਨ ਮਜ਼ਦੂਰ ਸਾਰੇ ਵਿਰੋਧ ਕਰਦੇ ਨੇ, ਕਿਉਂਕਿ ਬੀਜੇਪੀ ਕਿਸਾਨਾਂ ਦੀ ਕਾਤਲ ਆ। ਬੀਜੇਪੀ ਨੇ ਦੇਸ਼ ਨੂੰ ਲੁੱਟਿਆ ਤੇ ਕੁੱਟਿਆ। ਅੱਜ ਇੱਕ ਈਡੀ ਦੀ ਘੁਰਕੀ ਦੇ ਨਾਲ ਮਹਾਰਾਣੀ ਪ੍ਰਨੀਤ ਕੌਰ ਤੇ ਇਹਦੇ ਘਰ ਵਾਲਾ ਕੈਪਟਨ ਅਮਰਿੰਦਰ ਸਿੰਘ ਇਹ ਬੀਜੇਪੀ ਦੀ ਝੋਲੀ ਵਿੱਚ ਜਾ ਬੈਠੇ ਨੇ, ਕਿਉਂਕਿ ਕਿਸੇ ਟਾਈਮ ਤਾਂ ਕੈਪਟਨ ਇਹ ਕਹਿੰਦਾ ਸੀ ਵੀ ਕਿਸਾਨਾਂ ਦਾ ਕਰਜ਼ਾ ਮੈਂ ਮਾਫ ਕਰੂੰਗਾ, ਬੈਂਕਾਂ ਦਾ ਕਰਜ਼ਾ ਮੈਂ ਮਾਫ ਕਰੂੰਗਾ, ਆੜ੍ਹਤੀਆਂ ਦਾ ਕਰਜ਼ਾ ਮੈਂ ਮਾਫ ਕਰੂੰਗਾ। ਪਰ ਅੱਜ ਕੀ ਹੋ ਰਿਹਾ? ਅੱਜ ਦੇਸ਼ ਵਿਰੋਧੀ ਬੀਜੇਪੀ ਦੀ ਝੋਲੀ ਦੇ ਵਿੱਚ ਜਾ ਕੇ ਬੈਠੇ ਨੇ। ਇਸ ਕਰਕੇ ਅਸੀਂ ਨਾਭੇ ਸ਼ਹਿਰ ਦੇ ਵਿੱਚ ਪੂਰਾ ਡਟ ਕੇ ਵਿਰੋਧ ਕਰਾਂਗੇ ਤੇ ਜਾਬਤੇ ਦੇ ਵਿੱਚ ਰਹਿ ਕੇ ਵਿਰੋਧ ਕਰਾਂਗੇ। ਦੱਸਾਂਗੇ ਮਹਾਰਾਣੀ ਨੂੰ ਵੀ ਬੀਜੇਪੀ ਦੀ ਝੋਲੀ ਦੇ ਵਿੱਚ ਕਿਵੇਂ ਜਾਣਾ ਤੇ ਤੈਨੂੰ ਕਿਵੇਂ ਵੋਟਾਂ ਪੈਣਗੀਆਂ, ਤੇ ਨਾਲੇ ਪਿੰਡਾਂ ਦੇ ਵਿੱਚ ਬਿਲਕੁਲ ਨਹੀਂ ਵੜਨ ਦਿੰਦੇ, ਜਾਬਤੇ ਨਾਲ ਉਹਦਾ ਵਿਰੋਧ ਕਰਾਂਗੇ। ਪਿੰਡਾਂ ਦੇ ਵਿੱਚ ਉਹਨਾਂ ਦਾ ਚੋਣ ਪ੍ਰਚਾਰ ਆ ਉਹਨੂੰ ਵੀ ਰੋਕਾਂਗੇ, ਕਿਸੇ ਨੂੰ ਪਿੰਡਾਂ ਦੇ ਵਿੱਚ ਵੜਨ ਦੀ ਹਿੰਮਤ ਨਹੀਂ ਕਰਨ ਦਿਆਂਗੇ।
ਜਿਹੜੀ ਬੀਜੇਪੀ ਪਾਰਟੀ ਹੈ, ਇਹ ਬਹੁਤ ਵੱਡੇ ਪੱਧਰ ਤੇ ਕਿਰਤੀ ਲੋਕਾਂ ਦੀ ਦੁਸ਼ਮਣ ਜਮਾਤ ਹੈ, ਜਿਨ੍ਹਾਂ ਨੇ ਤੇਰਾਂ ਮਹੀਨੇ ਅਸੀਂ ਉੱਥੇ ਬੈਠੇ, ਤੇਰਾਂ ਮਹੀਨਿਆਂ 'ਚ ਅੱਠ ਸੌ ਤੋਂ ਵੱਧ ਕਿਸਾਨ ਮਰਿਆ। ਹੁਣ ਜਿਹੜੇ ਕਿਸਾਨ ਜਥੇਬੰਦੀਆਂ ਬਾਰਡਰਾਂ ਤੇ ਬੈਠੀਆਂ, ਉਹਨਾਂ ਨੂੰ ਪੂਰਨ ਤੌਰ ਤੇ ਗੋਲੀਆਂ ਮਾਰ ਕੇ ਸੁਭ ਕਰਨ ਜਿਹੜਾ ਸਾਡਾ ਨੌਜਵਾਨ ਮੁੰਡਾ, ਉਹ ਕਣਕ 'ਚ ਖੜਿਆ ਗੋਲੀ ਮਾਰ ਕੇ ਮਾਰ ਦਿੱਤਾ ਭਾਜਪਾ ਸਰਕਾਰ ਨੇ, ਉਹਦੇ ਵਿੱਚ ਇਹ ਸ਼ਾਮਲ ਹੋਏ ਨੇ। ਅਸੀਂ ਪੂਰਨ ਤੌਰ ਤੇ ਰਾਣੀ ਪ੍ਰਨੀਤ ਕੌਰ ਦਾ ਵੱਡੇ ਪੱਧਰ ਤੇ ਵਿਰੋਧ ਕਰਦੇ ਹਾਂ। ਜੇ ਅਸੀਂ ਕਿਤੇ ਲੋਕਾਂ ਦਾ ਪਹਿਲਾਂ ਵਿਰੋਧ ਕਰਦੇ, ਇਹਨਾਂ ਨੇ ਸਦੀਆਂ ਪਹਿਲਾਂ ਵੀ ਸਾਨੂੰ ਬਹੁਤ ਵੱਡੇ ਪੱਧਰ ਤੇ ਲੁੱਟਿਆ, ਸਾਡੀਆਂ ਜੀਭਾਂ ਵਿੱਚ ਦੀ ਸੂਲਾਂ ਲੰਘਾਉਂਦੇ ਰਹੇ ਆ ਇਹੀ ਰਾਜੀ। ਪਰ ਸਾਡੀ ਬਦਕਿਸਮਤੀ ਆ, ਸਾਡੇ ਪੰਜਾਬ ਦੇ ਲੋਕਾਂ ਨੇ ਸੁਰਤੇ ਨਹੀਂ ਕੀਤੀ। ਦੁਬਾਰਾ ਫੇਰ ਇਹ ਪੰਜਾਬ ਦਾ ਮੁੱਖ ਮੰਤਰੀ ਬਣ ਜਾਂਦਾ। ਅੱਜ ਫੇਰ ਪ੍ਰਨੀਤ ਕੌਰ ਦੀ ਐਡੀ ਵੱਡੀ ਲਾਲਸਾ ਹੈ, ਸੱਤਰ ਸਾਲ ਤੋਂ ਟੱਪ ਕੇ ਵੀ ਜਾਣੀ ਕਿ ਲਾਲਸਾ ਇੰਨੀ ਵਧੀ ਹੈ ਵੀ ਅਸੀਂ ਉਸ ਜਮਾਤ ਦੇ ਪੈਰਾਂ 'ਚ ਜਾ ਬੈਠੇ ਜਿਨ੍ਹਾਂ ਨੇ ਸਾਡੇ ਕਿਸਾਨਾਂ ਨੂੰ ਮਾਰਿਆ।
Sky News Punjab ਦੇ ਲਈ ਨਾਭਾ ਤੋਂ ਸੁਖਚੈਨ ਸਿੰਘ ਦੀ ਰਿਪੋਰਟ।